ਲਓ ਬਾਈ ਦੋਸਤੋ, ਕਲਾਕਾਰ ਤੁਸੀਂ ਬੜੇ ਦੇਖੇ ਹੋਣੇ, ਹਰੇਕ ਕਿੱਤੇ ਦੇ ਵਿੱਚ ਅਲੱਗ ਤੋਂ ਅਲੱਗ, ਚੜ੍ਹਤ ਤੋਂ ਚੜ੍ਹਤ ਕਲਾਕਾਰ ਬੈਠਾ। ਪਰ ਆਹ ਦੇਖੋ ਬਾਈ ਸਤਨਾਮ ਉਹਨਾਂ ਦੀ, ਬਾਈ ਯਾਦਵਿੰਦਰ ਉਹਨਾਂ ਦੀ, ਨਾਰੀਕੇ ਵਾਲਿਆਂ ਦੀ ਕਲਾਕਾਰੀ ਚੈੱਕ ਕਰੋ। ਮਾਮਾ ਕਿੰਦਰ ਸਿੰਘ ਉਹਨਾਂ ਕੋਲ ਪਿੰਡ ਮੜੌਲੀ ਦੇ ਵਿੱਚ ਪਹੁੰਚੇ ਸੀ। ਮੈਂ ਜਿਵੇਂ ਹਰ ਵੀਡੀਓ ਦੇ ਵਿੱਚ ਗੱਲ ਕਰਦਾ ਹੁੰਦਾ, ਮਾਮਾ ਕਿੰਦਰ ਸਿੰਘ ਦਾ ਬੜਾ ਵੱਡਾ ਨਾਮ ਆ ਬੈਲ ਦੌੜਾਂ ਦੇ ਵਿੱਚ। ਤਾਂ ਮਾਮਾ ਜੀ ਨੂੰ ਵੱਛਿਆਂ ਦੀਆਂ ਦੌੜਾਂ ਵਾਲੇ ਖੇਤਰ ਦੇ ਵਿੱਚ ਚੰਗਾ ਨਾਮ ਵੀ ਖੱਟਿਆ ਇਹਨਾਂ ਨੇ, ਤਾਂ ਇਹ ਚੀਜ਼ ਦਾ ਸ਼ੌਂਕ ਵੀ ਬਹੁਤ ਆ। ਤਾਂ ਆ ਮਾਮਾ ਜੀ ਨੇ ਨਾ ਬਾਈ ਯਾਦਵਿੰਦਰ ਉਹਨਾਂ ਤੋਂ ਨਾ ਆ ਤਿਆਰ ਕਰਵਾਇਆ ਆਪਣਾ ਦੂਜਾ ਤੀਆਂ ਦੇ ਮੇਲੇ ਕਰਕੇ ਜੀ, ਆ ਤੀਆਂ ਦੇ ਮੇਲੇ ਕਰਕੇ ਕਾਫੀ ਕੁਝ ਤਿਆਰ ਕਰਵਾਇਆ, ਚਰਖੇ ਖੂੰਡੇ ਸਾਰਾ ਕੁਝ ਤਿਆਰ ਕਰਵਾਇਆ। ਤਾਂ ਆਪਣੀ ਠੋਕਰ ਦਾ ਜੂਲਾ ਵੀ ਤਿਆਰ ਕਰਵਾਇਆ ਬਾਈ ਮਾਮਾ ਉਹਨਾਂ ਨੇ। ਬਾਈ ਉਹਨਾਂ ਨੇ ਨਾ ਰੀਝ ਲਾਤੀ। ਆਹ ਦੇਖੋ ਉੱਤੇ ਕਿੰਨਾ ਘੈਂਟ ਲਿਖਿਆ, ਸ਼ੌਂਕੀ ਜੱਟ। ਵਾਹ ਜੀ ਵਾਹ, ਹੈ ਵੀ ਇਹ ਸ਼ੌਂਕੀ ਜੱਟ ਦਾ ਹੀ ਕੰਮ ਆ। ਤਾਂ ਲਿਖਿਆ ਵੀ ਬਹੁਤ ਸੋਹਣਾ ਸ਼ੌਂਕੀ ਜੱਟ। ਤਾਂ ਉੱਤੇ ਜਿਹੜਾ ਪਿੱਤਲ ਨਾਲ ਮੀਨਾਕਾਰੀ ਕਰੀ ਆ ਨਾ, ਉਹ ਬਾ ਕਮਾਲ ਆ। ਹਰੇਕ ਚੀਜ਼ ਬਹੁਤ ਸੋਹਣੀ ਆ, ਲੱਕੜ ਬੜੀ ਸੋਹਣੀ ਆ, ਪਾਲਿਸ਼ ਬੜੀ ਸੋਹਣੀ ਹੋਈ ਆ, ਰੰਗ ਬੜਾ ਰੰਗ ਕਰਿਆ ਹੈ ਨਾ, ਪਾਲਿਸ਼ ਨਹੀਂ, ਪੇਂਟ ਕਰਿਆ, ਤਾਂ ਪੇਂਟ ਬੜਾ ਸੋਹਣਾ ਕਰਿਆ। ਤਾਂ ਉੱਤੇ ਪਰ ਜਿਹੜੀ ਪਿੱਤਲ ਵਾਲੀ ਮੀਨਾਕਾਰੀ ਆ, ਉਹ ਬਾਕਮਾਲ ਆ। ਉਹਦੇ ਬਾਰੇ ਤਾਂ ਯਾਰ ਆਪਾਂ ਕੋਈ ਕੰਪਰੋਮਾਈਜ਼ ਨਹੀਂ ਹੈਗਾ ਬੰਦਿਆਂ ਦਾ ਕਲਾਕਾਰੀ ਦੇ ਵਿੱਚ। ਬਹੁਤ ਸੋਹਣੀ ਕਲਾਕਾਰੀ ਕਰੀ ਆ। ਤਾਂ ਜਿਹੜੀ ਹੱਥ ਦੇ ਵਿੱਚ ਤੁਸੀਂ ਮੇਰੇ ਅਕਸਰ ਦੇਖੀ ਹੋਊਗੀ, ਮੈਂ ਪਹਿਲਾਂ ਮੰਡੀ ਦੇ ਉੱਤੇ ਲੈ ਕੇ ਜਾਂਦਾ ਹੁੰਦਾ ਸੀ, ਆ ਘੋੜੇ ਦੇ ਮੂੰਹ ਵਾਲੀ ਜਿਹੜੀ ਡਾਂਗ ਆ। ਆਹ ਦੇਖੋ ਕੈਸੀ ਕਲਾਕਾਰੀ ਕਰੀ ਆ ਬਾਈ ਉਹਨਾਂ ਨੇ, ਬਹੁਤ ਸੋਹਣੀ। ਮੇਰੇ ਵਾਲੀ ਤੇ ਵੀ ਬਾਈ ਹੁਣ ਨਾ ਉਹ ਕਾਲਸ ਚ ਆ ਗਈ, ਤਾਂ ਉਹ ਤੁਸੀਂ ਜ਼ਰੂਰ ਦੁਬਾਰੇ ਪਾਲਿਸ਼ ਕਰ ਦਿਓ। ਤਾਂ ਬਾਕੀ ਸਾਰੀਆਂ ਚੀਜ਼ਾਂ ਬਾਰੇ ਜਾਣਕਾਰੀ ਆਪਾਂ ਬਾਈ ਸਤਨਾਮ ਤਾਂ ਬਾਈ ਯਾਦਵਿੰਦਰ ਉਹਨਾਂ ਤੋਂ ਤੁਹਾਨੂੰ ਲੈ ਕੇ ਦਿੰਦੇ ਆ ਵੀ ਕਿੰਨੇ ਕਿੰਨਾ ਕੁ ਖਰਚਾ ਆਉਂਦਾ, ਕੀ ਹਿਸਾਬ ਕਿਤਾਬ ਆ ਇੱਕ ਚੀਜ਼ ਨੂੰ ਤਿਆਰ ਕਰਾਉਣ ਦੇ ਵਿੱਚ, ਤਾਂ ਕੀ ਕੀ ਚੀਜ਼ ਬਾਈ ਉਹਨੀ ਤਿਆਰ ਕਰ ਦਿੰਦੇ ਆ। ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਇਨਫੋਰਮੇਸ਼ਨ ਬਾਈ ਉਹਨੀ ਦੇ ਦੇਣਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਜੀ?
ਹਾਂਜੀ, ਬਹੁਤ।
ਲਓ ਬਈ, ਜਿਹੜੇ ਸੱਜਣ ਨਾ ਬੈਲ ਦੌੜਾਂ ਦੇ ਵਿੱਚ ਜਾਂਦੇ ਆ, ਜਿਹੜੇ ਮੇਰੇ ਸੱਜਣ ਠੋਕਰਾਂ ਭਜਾਉਂਦੇ ਆ ਜਾਂ ਉਹਨਾਂ ਦੇ ਮਨ ਦੇ ਵਿੱਚ ਕੀੜਾ ਇਹ ਦੌੜਾਂ ਦੇਖਣ ਦਾ, ਤਾਂ ਆ ਚਿਹਰਿਆਂ ਨੂੰ ਉਹ ਭਲੀ ਭਾਂਤ ਜਾਣਦੇ ਹੋਣਗੇ, ਕਿਉਂਕਿ ਇਹ ਜਿਹੜੇ ਚਿਹਰੇ ਆ ਨਾ ਬਾਈ ਉਹਨੀ ਰੱਸਿਆਂ ਦਾ ਵੀ ਕੰਮ ਕਰਦੇ ਆ। ਠੀਕ ਹੈ ਯਾਦਵਿੰਦਰ ਬਾਈ, ਜੇ ਮੈਂ ਗਲਤ ਨਾ ਹੋਵਾਂ?
ਹਾਂਜੀ।
ਤਾਂ ਰੱਸਿਆਂ ਦਾ ਕੰਮ ਕਰਦੇ ਆ, ਉੱਥੇ ਜਿਹੜੀਆਂ ਆਪਣੇ ਬੱਚਿਆਂ ਨੂੰ ਰੱਸੇ ਪੈਂਦੇ ਆ, ਝੁੱਲਾਂ ਦਾ ਕੰਮ ਕਰਦੇ ਆ। ਤਾਂ ਨਾਲ ਬਾਈ ਉਹਨਾਂ ਦੀ ਜਿਹੜੀ ਕਲਾਕਾਰੀ ਆ ਨਾ, ਉਹਦਾ ਤਾਂ ਮੈਨੂੰ ਅੱਜ ਪਤਾ ਲੱਗਿਆ ਬਾਈ ਯਾਦਵਿੰਦਰ, ਮੈਨੂੰ ਅੱਜ ਸੱਚੀ ਅੱਜ ਪਤਾ ਲੱਗਿਆ ਬਈ ਤੁਹਾਡੇ ਚ ਆਹ ਵੀ ਕਲਾਕਾਰੀ ਆ। ਮੈਨੂੰ ਤਾਂ ਐ ਸੀ ਕੱਲੀਆਂ ਝੁੱਲਾਂ ਰੱਸਿਆਂ ਦਾ ਕੰਮ ਕਰਦੇ ਹੋ ਤੁਸੀਂ। ਹੋਰ ਯਾਦਵਿੰਦਰ ਵੀਰੇ, ਠੀਕ ਠਾਕ ਜੀ?
ਹਾਂਜੀ।
ਚਲੋ ਵਧੀਆ ਜੀ। ਇਹ ਯਾਦਵਿੰਦਰ ਵੀਰੇ, ਆਪਣਾ ਪਿੰਡ ਇਹ ਕਿੱਥੇ ਕੁ ਪੈ ਜਾਂਦਾ?
ਸਾਡਾ ਪਿੰਡ ਜੀ ਮਲੇਰਕੋਟਲੇ ਦੇ ਕੋਲੇ ਆ, ਨਾਰੀਕੇ ਪਿੰਡ।
ਮਲੇਰਕੋਟਲੇ ਦੇ ਕੋਲੇ। ਮਾੜਾ ਜਿਹਾ ਉੱਚੀ ਰੱਖਿਓ ਸਾਊਂਡ, ਅੱਜ ਨਾ ਆਪਣੇ ਕੋਲ ਮਾਈਕ ਨਹੀਂ ਹੈਗੇ।
ਮਲੇਰਕੋਟਲੇ ਦੇ ਕੋਲੇ ਨਾਰੀਕੇ ਪਿੰਡ।
ਨਾਰੀਕੇ ਪਿੰਡ, ਮਲੇਰਕੋਟਲਾ ਜ਼ਿਲ੍ਹਾ। ਤਹਿਸੀਲ ਯਾਦਵਿੰਦਰ ਵੀਰੇ ਕਿਹੜੀ ਹੈ ਜੀ ਆਪਣੀ?
ਮਲੇਰਕੋਟਲਾ ਹੈ ਜੀ, ਜ਼ਿਲ੍ਹਾ ਵੀ ਮਲੇਰਕੋਟਲਾ।
ਹਾਂਜੀ।
ਨੇੜੇ ਜੌੜੇ ਪੁਲ।
ਨੇੜੇ ਜੌੜੇ।
ਹਾਂਜੀ।
ਠੀਕ ਹੈ ਜੀ। ਯਾਦਵਿੰਦਰ ਵੀਰੇ, ਮਾਮਾ ਜੀ, ਆਹ ਜਿਹੜਾ ਆਪਾਂ ਚਰਖਾ ਤਿਆਰ ਕਰਵਾਇਆ ਨਵਾਂ ਕਿ ਆਪਣਾ ਪੁਰਾਣਾ ਜਿਹੜਾ ਚਰਖਾ ਸੀ ਉਹਨੂੰ ਹੀ ਮੋਡੀਫਾਈ ਕਰਵਾਇਆ ਜੀ?
ਇਹ ਪੁਰਾਣੇ ਕਰਾਏ ਜੀ ਤਿੰਨੇ।
ਪੁਰਾਣੇ ਤਿੰਨੇ ਚਰਖੇ ਬਈ ਦੋਸਤੋ, ਇਹ ਪੁਰਾਣੇ ਸੀ ਜਿਹੜੇ ਆਪਣੇ ਘਰਾਂ ਦੇ ਵਿੱਚ ਅਕਸਰ ਆਪਣੀਆਂ ਬੁੜੀਆਂ ਦੇ ਚਰਖੇ ਜਿਹੜੇ ਪਏ ਹੁੰਦੇ ਆ, ਤਾਂ ਉਹਨਾਂ ਨੂੰ ਮਾਮੇ ਉਹਨਾਂ ਨੇ ਦੁਬਾਰੇ ਮੋਡੀਫਾਈ ਕਰਵਾਇਆ, ਤਾਂ ਬਾਈ ਯਾਦਵਿੰਦਰ ਉਹਨਾਂ ਨੇ ਮੋਡੀਫਾਈ ਕਰਿਆ। ਤਾਂ ਇਹ ਇੱਕ ਚਰਖੇ ਦਾ ਯਾਦਵਿੰਦਰ ਵੀਰੇ ਕਿੰਨਾ ਖਰਚਾ ਆ ਗਿਆ?
ਇਹਦਾ ਵੀਰ ਜੀ ਇੱਕ ਦਾ 7500 ਰੁਪਇਆ ਲੱਗਿਆ ਜੀ।
ਇੱਕ ਦਾ 7500। ਤਾਂ ਬਈ ਇਹ ਹੁਣ ਐ ਦੱਸੋ ਯਾਦਵਿੰਦਰ ਬਾਈ, ਇਹ ਕੰਮ ਵੀ ਕਰਦੇ ਆ? ਜੇ ਸੂਤ ਕੱਤਣਾ ਹੋਵੇ ਕੱਤੂਗਾ ਕਿ ਉਦਾਂ ਹੀ ਬਸ ਟੌਰ ਦੇ ਲਈ ਰੱਖੇ ਆ?
ਵਰਤੋਂ ਜਾਣੇ ਨਹੀਂ।
ਬਈ ਇਹਦਾ ਤੱਕਲਾ ਤੁੱਕਲਾ ਸਾਰਾ ਕੁਝ ਓਕੇ ਆ ਜੀ, ਜਮਾ ਕੰਮ ਕਰਦਾ ਜੀ ਸਾਰਾ ਕੁਝ? ਠੀਕ ਆ ਜੀ।
ਸਾਰਾ ਕੁਝ ਉੱਕਣੀ ਚੱਲਣਗੇ ਜੀ, ਆ ਦੇਖੋ।
ਹਾਂਜੀ।
ਚੱਲਦੇ ਨੇ, ਆ ਦੇਖੋ।
ਹਾਂ, ਮਾੜਾ ਜਿਹਾ ਦਿਓ ਗੇੜਾ।
ਆ ਦੇਖੋ।
ਠੀਕ ਆ ਜੀ। ਸੁਣ ਚਰਖੇ ਦੀ ਮਿੱਠੀ ਮਿੱਠੀ ਹੂਕ ਮਾਹੀਆ, ਮੈਨੂੰ ਯਾਦ ਆਉਂਦਾ ਤਾਂ ਉਹ ਆ ਬਈ ਆਵਾਜ਼ ਆਉਂਦੀ ਆ ਚਰਖੇ ਦੀ ਹੂਕ, ਹਨਾ? ਸਹੀ ਆ ਜੀ, ਸਹੀ ਆ, ਸਹੀ ਆ। ਤਾਂ ਇਹ ਹੁੰਦਾ ਇੱਕ 7500 ਦੇ ਵਿੱਚ। ਤਾਂ ਜਿਹੜੀ ਆ ਮਾਮੇ ਉਹਨਾਂ ਨੇ ਡਾਂਗ ਫੜੀ ਆ, ਖੂੰਡਾ ਫੜਿਆ, ਇਹ ਮਾਮਾ ਜੀ ਉੱਤੋਂ ਦਿਖਾਇਓ। ਠੀਕ ਹੈ ਜੀ, ਲਓ ਬਈ ਕਰੋ ਚੈੱਕ। ਇਹ ਫੁੱਲ ਹਾਈਟ ਦੇ ਵਿੱਚ ਮੈਨੂੰ ਲੱਗਦਾ ਵੀ 5 ਫੁੱਟ ਦਾ ਖੂੰਡਾ ਹੋਊਗਾ ਜੀ ਇਹ, ਹੈਨਾ ਜੀ? 5 ਫੁੱਟ ਵਾਲਾ ਖੂੰਡਾ ਹੋਊਗਾ ਇਹ। ਤਾਂ ਇਹ ਯਾਦਵਿੰਦਰ ਵੀਰੇ ਕਿੰਨੇ ਚ ਤਿਆਰ ਹੁੰਦਾ ਇੱਕ ਖੂੰਡਾ?
ਇਹ ਤਾਂ ਵੈਸੇ ਵੀਰੇ 3200 ਰੁਪਏ ਦਾ, ਇਦੂੰ ਵਧੀਆ ਵੀ ਬਣਦੇ ਆ, 6500 ਦਾ, 7500 ਦਾ, ਫੋਲਡ ਹੋ ਕੇ ਬਾਹਰ ਨੂੰ ਵੀ ਜਾਂਦੇ ਨੇ ਆਪਣੇ ਪੀਸ।
ਅੱਛਾ, ਉਹ ਫੋਲਡ ਹੋ ਜਾਂਦੇ ਨੇ?
ਹਾਂਜੀ, ਬਾਹਰ ਨੂੰ ਲੈ ਕੇ ਜਾਂਦੇ ਨੇ।
ਠੀਕ ਹੈ ਜੀ, ਬਾਅਦ ਚ ਅਸੈਂਬਲ ਕਰ ਲੈਂਦੇ ਹੋਣੇ ਉਹ ਜਿਵੇਂ ਕਰਨਾ। ਠੀਕ ਹੈ ਜੀ। ਤਾਂ ਇਹ 3200 ਰੁਪਏ ਦਾ ਇਹ। ਇਹ ਜਿਹੜਾ ਯਾਦਵਿੰਦਰ ਵੀਰੇ ਕੰਮ ਹੋਇਆ ਹੋਇਆ ਉੱਤੇ ਪਿੱਤਲ ਦਾ ਜੀ ਇਹ?
ਹਾਂਜੀ, ਹਾਂਜੀ।
ਇਹ ਜੇ 4 ਦਿਨ ਨੂੰ ਕਾਲਾ ਹੋ ਜਾਵੇ ਤਾਂ ਦੁਬਾਰੇ ਪਾਲਿਸ਼ ਹੋ ਜਾਂਦੀ ਹੈ ਇਹ?
ਹਾਂਜੀ, ਹਾਂਜੀ, ਪਿੱਤਲ ਦਾ ਦੇਖੋ, ਪ੍ਰੀਤ ਦਾ ਵੈਸੇ ਸਾਫ਼ ਕਰਨਾ ਪੈਂਦਾ, ਜਿਹੜਾ ਆਪਾਂ ਨੇ ਲਾਇਆ ਹੈ ਵਧੀਆ ਕੁਆਲਿਟੀ ਦਾ ਹੀ ਲਾਇਆ ਹੋਇਆ।
ਠੀਕ ਹੈ ਜੀ।
ਯਾਨੀ ਕਿ ਇਹ ਨਹੀਂ ਹੈਗਾ ਵੀ ਆਪਾਂ ਕੋਈ ਮੇਲੇ ਵਾਲਾ ਕੰਮ ਕਰਿਆ ਹੋਇਆ।
ਹਾਂਜੀ।
ਉਹ ਚੀਜ਼ ਨਹੀਂ।
ਜਾਣੀ ਕਿ ਪੱਕਾ ਕੰਮ ਕਰਿਆ ਤੁਸੀਂ।
ਕਿਉਂ ਅਸੀਂ ਮੇਲਿਆਂ ਦੇ ਵਿੱਚ ਹੀ ਜਾਣਾ ਹੁੰਦਾ ਰੋਜ਼।
ਜੀ, ਜੀ, ਜੀ। ਫੇਰ ਜੇ ਕੋਈ ਨਾ ਯਾਦਵਿੰਦਰ ਲਾਂਭਾ ਦਵੇ, ਸਾਲਾ ਔਖਾ ਲੱਗਦਾ, ਲਾਂਭਾ ਲੈਣਾ ਬੜਾ ਔਖਾ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ।
ਆਪਾਂ ਨੂੰ ਆਪਣੀ ਚੀਜ਼ ਦਾ ਮੁੱਲ ਮਿਲਦਾ, ਆਪਾਂ ਕੰਮ ਵਧੀਆ ਹੀ
ਵਧੀਆ ਹੀ ਕਰਕੇ ਦਿਓ। ਨਾ, ਨਾ, ਠੀਕ ਹੈ।
ਕਿਆ ਬਲਦਾਂ ਦੇ ਮੇਲਿਆਂ 'ਚ ਬੰਦੇ ਵਧੀਆ ਹੀ ਆਉਂਦੇ ਨੇ।
ਸ਼ੌਂਕੀ ਬੰਦੇ ਆਉਂਦੇ ਨੇ, ਸ਼ੌਂਕੀ ਬੰਦਾ ਕਦੇ ਮਾੜੀ ਚੀਜ਼ ਨਹੀਂ ਲੈਂਦਾ।
ਹਾਂਜੀ।
ਜਿਹੜੀਆਂ ਬੈਲ ਦੌੜਾਂ ਨੇ ਉਹਨਾਂ 'ਚ ਸ਼ੌਂਕੀ ਬੰਦੇ ਦੀ ਉਹ ਐਂਟਰੀ ਹੁੰਦੀ ਆ, ਤਾਂ ਸ਼ੌਂਕੀ ਬੰਦਾ ਕਦੇ ਚੱਲਵੀਂ ਚੀਜ਼, ਮਾੜੀ ਚੀਜ਼ ਨਹੀਂ ਲੈਂਦਾ। ਉਹਦੇ ਕਰਕੇ ਤੁਹਾਨੂੰ ਨਾ ਚਾਹੁੰਦਿਆਂ ਵੀ ਚੀਜ਼ ਚੰਗੀ ਬਣਾਉਣੀ ਪੈਣੀ ਆ।
ਬਣਾਉਣੀ ਪੈਂਦੀ।
ਸਹੀ ਆ ਜੀ। ਤਾਂ ਅੱਗੇ ਜਿਹੜੀ ਆ ਯਾਦਵਿੰਦਰ ਘੋੜੇ ਦੇ ਮੂੰਹ ਵਾਲੀ 3 ਫੁੱਟੀ ਡਾਂਗ, ਇਹ 3 ਫੁੱਟੀ ਹੋਊਗੀ ਜੀ ਇਹ?
ਹਾਂਜੀ, 3 ਫੁੱਟੀ ਡਾਂਗ ਇਹ ਕਿੰਨੇ ਕੁ ਦੀ ਹੈ ਜੀ?
ਇਹ ਵੀਰੇ ਹੈਗਾ ਯਾਨੀ ਕਿ 1600 ਰੁਪਏ ਦਾ ਪੀਸ, ਜਿਵੇਂ ਘੱਟ ਮੜੀ ਹੋਈ ਹੈ ਵਿੱਚੋਂ ਛੋਟੇ ਭਾਈ ਦੇ ਹੱਥ 'ਚ ਆ, ਉਹ 1250 ਦੀ ਹੈ ਜੀ।
ਠੀਕ ਹੈ ਜੀ, ਇਹ ਘੱਟ ਮੜੀ ਹੋਈ ਆ, ਹੈ ਘੋੜੇ ਦਾ ਮੂੰਹ ਇਹਨੂੰ ਵੀ ਲੱਗਿਆ ਹੋਇਆ।
ਹਾਂ ਜੀ, ਜਿਵੇਂ ਇਹਨੂੰ ਪਿੱਤਲ ਘੱਟ ਲੱਗਿਆ। ਹਾਂਜੀ ਹਾਂਜੀ ਹਾਂਜੀ।
ਤਾਂ ਇਹ ਭਾਈ ਦੋਸਤੋ ਘੱਟ ਮੜੀ ਆ ਜਿਹੜੀ, ਇਹ ਆ 1250 ਦੀ।
ਹਾਂਜੀ ਹਾਂਜੀ।
ਤਾਂ ਦੂਜੀ ਭਾਈ ਜਿਹੜੀ ਜ਼ਿਆਦੇ ਮੜੀ ਆ, ਇਹ ਆ 1600 ਰੁਪਏ ਦੀ।
ਹਾਂਜੀ
ਜੇ ਕੋਈ ਭਾਈ ਆਨਲਾਈਨ ਮੰਗਾਉਣੀ ਚਾਹੁੰਦਾ ਤਾਂ ਯਾਦਵਿੰਦਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤਾਂ ਯਾਦਵਿੰਦਰ ਨਾਲ ਕੰਟੈਕਟ ਕਰ ਲਿਓ।
ਹਾਂਜੀ।
ਤਾਂ ਆ ਜਿਹੜਾ ਜੂਲਾ ਤਿਆਰ ਕਰਿਆ ਤੁਸੀਂ ਠੋਕਰ ਵਾਲਾ, ਇਹ ਯਾਦਵਿੰਦਰ ਵੀਰੇ ਕਿੰਨੇ ਕੁ ਰੁਪਏ 'ਚ ਤਿਆਰ ਕਰਤਾ?
ਹਾਂਜੀ। ਇਹ ਆਪਣੇ ਬਾਈ ਜੀ ਦਾ, ਕਿੰਦਰ ਬਾਈ ਦਾ ਇਹ ਪੁਰਾਣਾ ਜੂਲਾ ਪਿਆ ਸੀ ਪੁਰਾਣਾ ਪਿਆ ਸੀ।
ਅੱਛਾ, ਪੁਰਾਣਾ ਜੂਲਾ ਸੀ ਇਹ, ਤਾਂ ਉਹਨੂੰ ਤੁਸੀਂ ਮੋਡੀਫਾਈ ਕਰਿਆ।
ਹਾਂ ਜੀ, ਬਸ ਆਪਾਂ ਨੂੰ ਇਹ ਚੀਜ਼ਾਂ ਨਾਲ ਲਗਾਓ ਆ ਸ਼ੁਰੂ ਤੋਂ।
ਹਾਂਜੀ।
ਵੀ ਯਾਨੀ ਕਿ ਆਪਾਂ ਧੱਕੇ ਨਾਲ ਇਹ ਵੀਰ ਕੋਲੋਂ ਲੈ ਕੇ ਗਏ ਆ ਵੀ ਆਪਾਂ ਯਾਰ ਇਹਨੂੰ ਵਧੀਆ ਬਣਾਉਣਾ ਜੂਲੇ।
ਬਈ ਤਿਆਰ ਕਰਕੇ ਦੇਣਾ।
ਹਾਂ ਜੀ ਹਾਂ, ਆਹ 16 16 ਪਿੱਤਲ ਦੀਆਂ ਪਾਈਆਂ ਨੇ, ਮੋਰਨੀਆਂ ਲਾਈਆਂ ਨੇ ਉੱਪਰ।
ਬਈ ਹੁਣ ਜਦੋਂ ਬੱਚੇ ਜੁੜਨਗੇ ਨਾ, ਤਾਂ ਬੱਚਿਆਂ ਨਾਲੋਂ ਜ਼ਿਆਦਾ ਅਗਲਾ ਜੂਲੇ ਤੇ ਨਿਗਾਹ ਮਾਰੂਗਾ।
ਹਾਂ ਜੀ, ਵੀ ਪਤਾ ਲੱਗੇ। ਜੂਲੇ ਤੇ ਨਿਗਾਹ ਮਾਰੇ।
ਹਾਂਜੀ, ਸਹੀ ਹੈ ਜੀ, ਸਹੀ ਆ।
ਹਾਂਜੀ ਹਾਂਜੀ।
ਤਾਂ ਇਹ ਨਾ ਹੁਣ ਤਾਂ ਆਪਾਂ ਰੱਖਿਆ ਛਾਂ ਦੇ ਵਿੱਚ, ਜਦੋਂ ਧੁੱਪ 'ਚ ਬੱਚੇ ਜੁੜਨੇ ਆ ਤਾਂ ਇਹਨੇ ਨਾਗ ਵਾਂਗ ਚਮਕ ਮਾਰਨੀ ਆ ਪਿੱਤਲ ਨੇ।
ਹਾਂਜੀ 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 ਹਾਂਜੀ।
ਸਹੀ ਹੈ ਜੀ, ਸਹੀ ਹੈ। ਤਾਂ ਯਾਦਵਿੰਦਰ ਵੀਰੇ, ਇਹ ਤੇ ਕਿੰਨੇ ਕਮਾਇਆ ਲੱਗੀ ਮਾਮੇ ਦੀ?
ਇਹ ਤਾਂ ਵੀਰੇ ਦੇਖੋ, ਜਾਣੀ ਕਿ ਇੰਨਾ ਕੁ ਜੇ ਤਿਆਰ ਕਰਾਉਣਾ ਹੈ 3500 ਰੁਪਈਆ ਲੱਗ ਜਾਂਦਾ ਜੀ ਇਹਦਾ।
3500 ਰੁਪਏ ਦੇ ਵਿੱਚ ਤਿਆਰ ਹੋ ਗਿਆ।
ਹਾਂ ਹਾਂਜੀ ਹਾਂਜੀ ਹਾਂਜੀ।
ਤਾਂ ਕੰਮ ਸਾਰਾ ਪਿੱਤਲ ਦਾ ਹੋਇਆ।
ਹਾਂਜੀ ਹਾਂ, ਯਾਨੀ ਕਿ ਇਹਨੂੰ ਲੱਕੜ ਬਹੁਤ ਵਧੀਆ ਲੱਗੀ ਹੋਈ ਹੈ, ਟਾਹਲੀ ਦੀ ਉਹ ਲੱਕੜ ਲੱਗੀ ਹੋਈ ਹੈ।
ਅੱਛਾ, ਟਾਹਲੀ ਦੀ ਲੱਕੜ ਆ ਫਿਰ, ਪੁਰਾਣੀ ਕਾਲੀ ਟਾਹਲੀ ਦੀ ਲੱਕੜ ਹੋ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ।
ਉਹ ਚਾਦਰ ਵੀ ਆਪਾਂ ਮੋਟੀ ਲਾਈ ਆ, ਸੌਲਾਂ ਵੀ ਢਲਾਈ ਦੀਆਂ ਲਾਈਆਂ ਢਾਲ ਕੇ ਪਿੱਤਲ ਦੀਆਂ।
ਅੱਛਾ ਜੀ,
ਹਾਂ ਜੀ ਹਾਂ, ਮੋਰਨੀਆਂ ਵੀ ਐਨ ਢਾਲ ਕੇ ਲਾਈਆਂ ਨੇ ਪਿੱਤਲ ਦੀਆਂ ਜੀ।
ਠੀਕ ਹੈ। ਲਓ ਬਈ ਦੋਸਤੋ, ਆਹ ਮੋਰਨੀ ਕਰੋ ਚੈੱਕ, ਕਿੰਨੀ ਸੋਹਣੀ ਮੋਰਨੀ ਲਾਈ ਆ ਉੱਤੇ, ਬਹੁਤ ਸੋਹਣੀ ਜੂਲਾਂ ਦੇ ਉੱਤੇ ਮੋਰਨੀ ਲੱਗੀ ਆ।
ਹਾਂ ਜੀ।
ਤਾਂ ਉੱਤੇ ਆ ਚਾਦਰ ਵੀ ਪਿੱਤਲ ਦੀ ਬੜੀ ਸੋਹਣੀ ਲੱਗੀ ਹੋਈ ਆ।
ਹਾਂਜੀ।
ਮਾਲਕ ਦੀ ਕਿਰਪਾ ਦੇ ਨਾਲ ਹਰ ਚੀਜ਼ ਚੰਗੀ ਆ। ਆਹ ਤਾਂ ਵੀਰੇ ਲੋਹੇ ਦਾ ਹੋਊਗਾ?
ਹਾਂਜੀ, ਨਹੀਂ ਇਹ ਵੀ ਪਿੱਤਲ ਹੀ ਆ ਜੀ।
ਇਹ ਵੀ ਪਿੱਤਲ ਆ ਜੀ?
ਹਾਂ ਜੀ, ਇਹ ਵੀ ਪਿੱਤਲ ਦੀ ਢਾਲ ਕੇ ਲਾਇਆ ਹੋਇਆ ਜੀ।
ਵਾਹ ਜੀ ਵਾਹ, ਇਹ ਟੁੱਟੂਗਾ ਤਾਂ ਨਹੀਂ?
ਨਹੀਂ ਜੀ ਨਹੀਂ, ਇੱਥੇ ਤਾਂ ਆਪਣੇ ਜਦ ਬੰਨਦੇ ਆ ਨਾ ਜੂਲੇ ਨੂੰ ਠੋਕਰ ਬਸ ਬੰਨਣ ਦਾ ਹੀ ਕੰਮ ਲੈਣਾ।
ਹਾਂਜੀ, ਬੰਨਣ ਦਾ ਹੀ ਕੰਮ ਆਉਂਦਾ ਇਹ, ਰੱਸਾ ਇੱਧਰ ਉੱਧਰ ਜਾਣ ਤੋਂ।
ਹਾਂ ਵੀ ਰੱਸੀ ਰੱਸਾ ਇੱਧਰ ਉੱਧਰ ਨਾ ਜਾਵੇ। ਹਾਂ ਜੀ।
ਠੀਕ ਹੈ, ਜਿਹੜੀ ਆਪਣੀ ਠੋਕਰ ਆ ਉਹਨੂੰ ਇੱਥੋਂ ਪਾ ਕੇ ਉਹ ਠੋਕਰ ਦੇ ਨਾਲ ਪੈ ਜਾਂਦਾ ਇੱਥੋਂ ਰੱਸੀ।
ਹਾਂ ਥੱਲੇ ਆ ਜਾਂਦੀ ਹੈ ਠੋਕਰ, ਠੋਕਰ ਦਾ ਜੂਲਾ ਉੱਤੇ ਆ ਜਾਂਦਾ ਜੀ ਠੋਕਰ ਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਓਕੇ ਓਕੇ। ਲਓ ਬਈ ਦੋਸਤੋ, ਇੱਧਰ ਮਾਮਾ ਜੀ ਦੀ ਠੋਕਰ ਪਈ ਆ, ਲਓ ਕਰੋ ਚੈੱਕ। ਤਾਂ ਸਹੀ ਆ, ਇਹ ਆਪਾਂ ਬੰਨ ਲੈਣਾ ਸੀ ਠੋਕਰ ਦੇ ਉੱਤੇ, ਹਨਾ, ਜੂਲਾ ਬੰਨ ਕੇ ਦਿਖਾ ਦੇਣਾ ਸੀ। ਚਲੋ ਕੋਈ ਗੱਲ ਨਹੀਂ, ਫਿਰ ਵੀਡੀਓ ਲੰਬੀ ਹੋ ਜਾਣੀ ਜੇ ਹੁਣ ਬੰਨਣ ਲੱਗ ਗਏ, ਕੋਈ ਮਸਲਾ ਨਹੀਂ। ਲਓ ਵੀ ਦੋਸਤੋ, ਇਹ ਤੁਹਾਨੂੰ ਅੱਜ ਆਪਣੇ ਪੰਜਾਬੀ ਸੱਭਿਆਚਾਰ ਨੂੰ ਜਿਹੜੇ ਸੱਜਣ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਕੋਸ਼ਿਸ਼ ਕੀ ਕਰਦੇ ਆ, ਬਚਾਈ ਫਿਰਦੇ ਆ। ਤਾਂ ਜਿਹੜੇ ਸੱਜਣ ਆਪਣੇ ਸੱਭਿਆਚਾਰ ਨੂੰ, ਪੁਰਾਣੇ ਨੂੰ, ਪੰਜਾਬੀ ਨੂੰ ਬਚਾਈ ਫਿਰਦੇ ਆ, ਉਹ ਸੱਜਣਾ ਦੇ ਦਰਸ਼ਨ ਕਰਵਾਏ ਆ, ਉਹ ਸੱਜਣਾ ਨਾਲ ਅੱਜ ਮੁਲਾਕਾਤ ਕਰੀ ਆ ਜਿਨ੍ਹਾਂ ਦਾ ਆਪਣੇ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦੇ ਵਿੱਚ ਬੜਾ ਵੱਡਾ ਯੋਗਦਾਨ ਆ। ਤਾਂ ਐਸੇ ਸੱਜਣਾ ਦੇ ਤੁਸੀਂ ਟੱਚ 'ਚ ਰਿਹਾ ਕਰੋ ਦੋਸਤੋ, ਮਾੜੀ ਮੋਟੀ ਇੱਕ ਅੱਧੀ ਚੀਜ਼ ਤਿਆਰ ਕਰਵਾ ਕੇ ਆਪਣੇ ਘਰਾਂ 'ਚ ਜ਼ਰੂਰ ਰੱਖਿਓ ਬਈ ਜਿਹੜੇ ਆਪਣੀਆਂ ਆਉਣ ਵਾਲੀਆਂ ਨਸਲਾਂ, ਉਹਨਾਂ ਨੂੰ ਆਪਾਂ ਪੁਰਾਣੀਆਂ ਚੀਜ਼ਾਂ ਆਪਣੇ ਬਜ਼ੁਰਗਾਂ ਵਾਲੀਆਂ ਦਿਖਾਈਏ ਯਾਰ, ਬਈ ਆਹ ਸਾਡੇ ਬਜ਼ੁਰਗਾਂ ਕੋਲ ਐਸੀਆਂ ਐਸੀਆਂ ਪੁਰਾਣੀਆਂ ਚੀਜ਼ਾਂ ਸੀ, ਆਪਾਂ ਉਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਈਏ ਅੱਗੇ। ਤਾਂ ਕਰਕੇ ਬਾਈ ਉਹਨਾਂ ਨੂੰ ਨਾ ਜ਼ਰੂਰ ਸੇਵਾ ਦਾ ਮੌਕਾ ਦਿਓ, ਇੱਕ ਨਾ ਅੱਧੀ ਚੀਜ਼ ਜ਼ਰੂਰ ਤੁਸੀਂ ਤਿਆਰ ਕਰਵਾਇਓ। ਤਾਂ ਬਾਈ ਉਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤਾਂ ਇਹ ਨੰਬਰ ਦੇ ਉੱਤੇ ਰਿੰਗ ਮਾਰ ਕੇ ਰਾਬਤਾ ਬਾਈ ਉਹਨਾਂ ਨਾਲ ਜ਼ਰੂਰ ਕਾਇਮ ਕਰਿਓ। ਜੇ ਨਹੀਂ ਵੀ ਚੀਜ਼ ਬਣਵਾਉਣੀ ਕੋਈ, ਤਾਂ ਬਾਈ ਉਹਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ, ਤਾਂ ਤੁਹਾਡੇ ਇੱਕ ਕਾਲ ਦੇ ਨਾਲ ਹੀ ਬਾਈ ਉਹਨਾਂ ਦਾ ਹੌਸਲਾ ਬਹੁਤ ਵਧੂਗਾ। ਤਾਂ ਬਾਈ ਉਹਨਾਂ ਨਾਲ ਰਾਬਤਾ ਜ਼ਰੂਰ ਕਾਇਮ ਕਰਿਓ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।